ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਧੰਨੇ ਵਾਲੇ ਕਬੂਤਰ, ਠੀਕ ਹੈ ਜੀ। ਧੰਨੇ ਵਾਲਿਆਂ ਬਾਰੇ ਦੱਸਾਂਗੇ, ਜਿਹਨੂੰ ਆਪਾਂ ਗੁਰਦੇਵ ਵਾਲੇ ਕਹਿ ਦਿੰਦੇ ਆ, ਬਿੰਦਰ ਵਾਲੇ ਕਹਿ ਦਿੰਦੇ ਆ, ਉਹ ਦੱਸਾਂਗੇ ਤੁਹਾਨੂੰ ਅੱਜ ਵੀ ਕਿਹੜੇ ਕਿਹੜੇ ਕਬੂਤਰ ਹੁੰਦੇ ਆ ਤੇ ਕਹੇ ਜਿਹੇ ਹੁੰਦੇ ਆ ਇਹ, ਠੀਕ ਹੈ ਜੀ। ਉਹਨਾਂ ਬਾਰੇ ਪਾਉਣਾ ਅੱਜ ਤੁਹਾਨੂੰ ਚਾਨਣ ਆਪਾਂ, ਤੇ ਇੱਕ ਦੋ ਕਬੂਤਰ ਆਪਾਂ ਜਾਂਟੇ ਵਾਲੇ ਕਬੂਤਰਾਂ 'ਚ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਆਪਣਾ ਵੱਡਾ ਕਬੂਤਰ। ਇਹ ਆਪਣਾ ਧੰਨੇ ਵਾਲੇ ਕਬੂਤਰਾਂ ਚੋਂ ਕਬੂਤਰ ਹੈਗਾ। ਇਹ ਸਭ ਤੋਂ ਜਾਣੀ ਕਿ ਜਿਹੜੇ ਧੰਨੇ ਵਾਲੇ ਕਬੂਤਰ ਕਹਿੰਦੇ ਨੇ ਆਪਾਂ ਲਾਲ ਚੀਨੇ, ਸਾਰਿਆਂ ਦੀ ਆਪਣੇ ਦੀ ਜੜ ਕਬੂਤਰ ਇਹ ਹੈਗਾ। ਕੱਦ ਵੀ ਇਹਨਾਂ ਦਾ ਛੋਟਾ ਹੈ ਤੇ ਸਾਫ਼ ਬੱਚੇ ਕੱਢਦਾ ਬਿਲਕੁਲ ਇਹ। ਜਿਵੇਂ ਆਪਾਂ ਧੰਨੇ ਵਾਲੇ ਕਹਿ ਦਿੰਦੇ ਆ, ਪਛਾਣ ਬਾਈ ਇਹਨਾਂ ਦੀ ਪਤਾ ਮੇਨ ਕੀ ਚੀਜ਼ ਹੈਗੀ ਪਛਾਣ ਵੀ? ਮੰਨ ਲਾ ਜਿਹੜੇ ਧੰਨੇ ਵਾਲੇ ਹੁੰਦੇ ਆ, ਉਹ ਫਰਾਂ ਚ ਆਪਦਿਆਂ ਚ ਮੰਨ ਲਓ ਜਿਵੇਂ ਆਪਾਂ ਕਾਲੇ ਜੁੱਟ ਜੇ ਕਹਿ ਦਿੰਦੇ ਹੈਗੇ, ਤੇ ਕੱਦ ਜ਼ਿਆਦੇ ਵੱਡੇ ਨਹੀਂ ਕਰਦੇ ਹੈਗੇ ਇਹ, ਕੱਦ ਮੀਡੀਅਮ ਜੇ ਰੱਖਦੇ ਆ। ਜਿਹੜੇ ਧੰਨੇ ਵਾਲੇ ਕਬੂਤਰ ਆ, ਗੁੜਕੂ ਜੇ ਹੁੰਦੇ ਆ ਇਹ, ਲੰਬਾਈ 'ਚ ਨਹੀਂ ਜ਼ਿਆਦੇ ਹੁੰਦੇ ਜਿਹੜੇ ਧੰਨੇ ਵਾਲੇ ਕਬੂਤਰ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਲਾਲ ਚੀਨੇ ਕਬੂਤਰ ਆ, ਇਹ ਖੂਨ ਸਾਰਾ ਇੱਕੋ ਹੀ ਆ। ਬਿੰਦਰ ਵਾਲੇ ਹੋ ਗਏ, ਗੁਰਦੇਵ ਵਾਲੇ ਹੋ ਗਏ, ਧੰਨੇ ਵਾਲੇ ਹੋ ਗਏ। ਕਿਸੇ ਦੀ ਸਮਝ ਹੋਵੇ, ਅਗਲਾ ਅੱਡੋ ਅੱਡੀ ਸਮਝਦਾ ਹੋਵੇ, ਪਰ ਆਪਾਂ ਬਈ ਇਹ ਕਬੂਤਰਾਂ ਨੂੰ ਕੋਈ ਅੱਡ ਨਹੀਂ ਸਮਝਦੇ ਹੈਗੇ। ਮੈਂ ਇਹਨਾਂ ਨੂੰ ਕਬੂਤਰਾਂ ਨੂੰ ਸਾਰਿਆਂ ਨੂੰ ਇੱਕੋ ਹੀ ਸਮਝਦਾ ਬਾਈ, ਠੀਕ ਹੈ। ਰਿਜ਼ਲਟ ਵੀ ਇਹਨਾਂ ਦਾ ਸੇਮ ਹੀ ਹੈ, ਪਰ ਕਾਰਨ ਪਤਾ ਕੀ ਆ? ਜਿਵੇਂ ਮੰਨ ਲਓ ਤਿੰਨ ਜਾਣਿਆਂ ਨੇ ਲਾਲ ਚੀਨੇ ਕਬੂਤਰ ਅੱਡੋ ਅੱਡੀ ਰੱਖ ਲਏ, ਉਹਨਾਂ ਨੇ ਵਿੱਚ ਕਬੂਤਰ ਹੋਰ ਪਾ ਲਏ। ਮੰਨ ਲਾ ਇਹਦੇ ਵਿੱਚ ਹੋਰ ਪਾ ਲਿਆ, ਠੀਕ ਹੈ। ਜਿਹੜਾ ਤੇ ਦੂਜੇ ਬੰਦੇ ਲਵੇ ਉਹਨੇ ਵਿੱਚ ਕਬੂਤਰ ਹੋਰ ਪਾ ਲਿਆ, ਜਿਹੜਾ ਤੀਜੇ ਲਵੇ ਲਾਲ ਚੀਨਾ ਉਹਨੇ ਵਿੱਚ ਕਬੂਤਰ ਹੋਰ ਪਾ ਲਿਆ, ਠੀਕ ਆ। ਕਬੂਤਰ ਸੇਮ ਹੀ ਨੇ, ਐਡਾ ਕੋਈ ਇਹਨਾਂ ਦਾ ਜ਼ਿਆਦਾ ਆਪਸ ਵਿੱਚ ਕਬੂਤਰਾਂ ਦਾ ਫਰਕ ਨਹੀਂ ਹੈਗਾ, ਕਬੂਤਰ ਇਹ ਸੇਮ ਹੀ ਨੇਗੇ। ਰਿਜ਼ਲਟ ਵੀ ਜੇ ਆਪਾਂ ਲੈਣਾ ਹੋਵੇ ਤਾਂ ਆਪਾਂ ਇਹਨਾਂ ਦਾ ਸੇਮ ਹੀ ਲੈ ਸਕਦੇ ਹਾਂ ਆਪਸ ਵਿੱਚ ਕਬੂਤਰਾਂ ਦਾ, ਠੀਕ ਹੈ ਜੀ। ਤੇ ਉਹ ਤੁਹਾਨੂੰ ਪਹਿਚਾਣ ਦੱਸ ਦਿੰਦਾ ਵੀ ਬਸ ਕਹੇ ਕਹੇ ਜਿਹੇ ਨੇ ਇਹ ਤਿੰਨਾਂ ਨਸਲਾਂ ਅੱਡੋ ਅੱਡੀ, ਵੀ ਇਹਨਾਂ 'ਚ ਕਹੇ ਜਿਹੇ ਦਿੱਖ ਇਹਨਾਂ ਦੀ ਕਹੀ ਜੀ ਹੋਗੀ, ਠੀਕ ਹੈ ਜੀ। ਆਹ ਦੇਖ ਲਓ, ਇਹਨਾਂ ਦੇ ਜਿਹੜੇ ਧੰਨੇ ਵਾਲੇ ਹੁੰਦੇ ਆ, ਇਹਨਾਂ ਦੇ ਕੱਦ ਜ਼ਿਆਦਾ ਵੱਡੇ ਨਹੀਂ ਕਰਦੇ ਧੰਨੇ ਵਾਲੇ ਹੁੰਦੇ ਆ, ਸਰੀਰ ਇਹਨਾਂ ਦੇ ਸਾਫ਼ ਜ਼ਿਆਦਾ ਹੁੰਦੇ ਆ। ਸਾਫ਼ ਦਾ ਕਹਿਣ ਦਾ ਭਾਵ ਭਾਵ ਵੀ ਸ਼ੌਕੀਨ ਜ਼ਿਆਦਾ ਹੁੰਦੇ ਆ ਜਿਹੜੇ ਧੰਨੇ ਵਾਲੇ ਕਬੂਤਰ ਹੁੰਦੇ ਹੈਗੇ। ਉਹਦੇ ਕੱਦ ਛੋਟਾ ਹੈ, ਠੀਕ ਹੈ, ਸੁਨੱਖਪਣ ਜ਼ਿਆਦਾ ਇਹਨਾਂ 'ਚ। ਤੇ ਜਿਹੜੇ ਤੁਹਾਨੂੰ ਮੈਂ ਕਿਹਾ ਹੈਗਾ ਆਪਾਂ ਕਾਲੀਆਂ ਧਾਰੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ ਫਰਾਂ 'ਚ, ਉਹ ਨਹੀਂ ਇਹਨਾਂ ਦੇ ਜ਼ਿਆਦਾ ਪੈਂਦੀ ਹੈਗੀਆਂ। ਫਰ ਜਿਹੜੇ ਲੰਮੇ ਜ਼ਿਆਦਾ ਘੱਟ ਹੁੰਦੇ ਇਹਨਾਂ ਦੇ, ਠੀਕ ਆ। ਤੇ ਹੋਰ ਤੁਹਾਨੂੰ ਦਿਖਾਉਣਾ ਜੀ, ਇਹਦਾ ਵੱਡਾ ਕਬੂਤਰ ਆਪਾਂ ਤੁਹਾਨੂੰ ਤਾਂ ਦਿਖਾਇਆ, ਇਹ ਤਾਂ ਬੁੜਾ ਹੋ ਗਿਆ ਕਬੂਤਰ ਆਪਣਾ, ਬਿਰਧ ਹੋ ਗਿਆ ਕਬੂਤਰ, ਬੱਚੇ ਹਜੇ ਵੀ ਕੱਢਦਾ ਇਹ, ਠੀਕ ਆ।
ਆ ਉਹੀ ਵੱਡੇ ਕਬੂਤਰ ਦੀ ਧੀ ਆ। ਇਹਨਾਂ ਦਾ ਆਪਣੇ ਲਈ ਬਹੁਤ ਚੰਗਾ ਰਿਜ਼ਲਟ ਆਇਆ ਕਬੂਤਰਾਂ ਦਾ, ਬਹੁਤ ਜ਼ਿਆਦਾ ਲਾਦ ਉੱਡੀ ਇਹਨਾਂ ਦੀ ਆਪਣੇ ਕੋਲੇ। ਸੱਤ ਵਾਲੀਆਂ ਬਾਜੀਆਂ ਜਿਹੜੀਆਂ ਮੰਨ ਲਾ ਸੱਤ ਨੂੰ ਜਾਂਦੀਆਂ ਨੇ, ਉਹ ਘੱਟ ਉੱਡਦੇ ਆ ਇਹ ਇਹ ਕਬੂਤਰ। ਠੀਕ ਹੈ ਜੀ। ਇਹ ਲੋ ਵਾਲੀਆਂ ਬਾਜੀਆਂ ਜਿਵੇਂ ਆਪਾਂ ਦੋ ਵਜੇ, ਤਿੰਨ ਵਜੇ, ਚਾਰ ਵਜੇ, ਪੰਜ ਵਜੇ ਹੱਦ, ਸੱਤ ਸੁੱਤ ਜਦੋਂ ਇਹਨੂੰ ਵਜਾਉਣੇ ਪੈ ਜਾਣ ਬਹੁਤ ਔਖੇ ਵਜਾਉਂਦੇ ਆ ਇਹ। ਚਾਰ ਪੰਜ ਤੱਕ ਪੂਰਾ ਹੱਸ ਕੇ ਜਾਂਦੇ, ਜਾਣੀ ਗਰਮੀ ਨੂੰ ਹੱਕ ਨੂੰ। ਕੱਦ ਦੇਖ ਲਓ ਬਿਲਕੁਲ ਛੋਟਾ ਜਿਹਾ। ਇਹ ਵੱਡੇ ਕਬੂਤਰ ਦੀ ਉਹਦੀ ਧੀ ਆ ਆਪਣੇ ਦੀ। ਠੀਕ ਹੈ ਜੀ। ਕਰ ਲਓ ਫਰ ਦੇਖ ਲਓ, ਤੇ ਫਰ ਵੀ ਜਮਾਂ ਛੋਟੇ ਆ, ਪੱਲਾ ਜਮਾਂ ਛੋਟੇ ਪੱਲੇ ਹੁੰਦੇ ਆ ਇਹਨਾਂ ਦੇ। ਉੱਚੇ ਵੀ ਘੱਟ ਉੱਡਦੇ ਆਪਣੇ ਲਈ ਕਬੂਤਰ ਇਹ, ਜਾਣੀ ਕਿ ਜ਼ਿਆਦਾ ਉੱਚੇ ਨਹੀਂ ਜਾਂਦੇ। ਜੇ ਮਿੱਸ ਪਾ ਦਿੰਦੇ ਆ ਹੋਰ ਕਬੂਤਰਾਂ ਦੀ ਕੋਈ ਜ਼ਿਆਦਾ ਡਾਬਿਆਂ ਦੀ ਤਾਂ ਬੇਸ਼ੱਕ ਜ਼ਿਆਦਾ ਤਾਹਾਂ ਜਾਣ ਲੱਗ ਜਾਣ, ਨਹੀਂ ਇਹ ਅੱਧ 'ਚ ਹੀ ਉੱਡੀ ਜਾਂਦੇ ਆ ਕਬੂਤਰ ਇਹ। ਠੀਕ ਹੈ ਜੀ। ਹੁਣ ਤੁਹਾਨੂੰ ਦੂਜੇ ਦਿਖਾਉਣ ਆਪਾਂ ਗੁਰਦੇਵ ਵਾਲੇ ਦਿਖਾਉਣਾ। ਆਹ ਦੇਖੋ ਜੀ, ਇਹ ਆਪਣੇ ਗੁਰਦੇਵ ਵਾਲੇ ਆ ਗਏ ਬੱਚੇ ਛੇਵੀਂ, ਜਿਹੜੇ ਆਪਣੇ ਹੁਣ ਉਹ ਧੰਨੇ ਵਾਲੇ ਕਬੂਤਰ ਨੇਗੇ ਆਪਾਂ, ਜਿਹੜਾ ਮੈਂ ਤੁਹਾਨੂੰ ਪਹਿਲਾਂ ਕਬੂਤਰ ਦਿਖਾਇਆ, ਚਲਾ ਦੀ ਜਿਹੜਾ ਤੁਹਾਨੂੰ ਧੰਨੇ ਵਾਲਾ ਕਬੂਤਰ ਦਿਖਾਇਆ ਆਪਾਂ ਨੇ, ਉਹ ਵੀ ਇਹੋ ਜਿਹੇ ਬੱਚੇ ਕੱਢਦਾ, ਇਹ ਵੀ ਗਾਹਾਂ ਉਹੇ ਜਿਹੇ ਕੱਢਦਾ। ਠੀਕ ਆ। ਬਸ ਇੰਨਾ ਵੀ ਜਿਹੜੇ ਆਹ ਸ਼ਕਲਾਂ ਦੇ ਹੁੰਦੇ ਨੇਗੇ, ਆਹ ਦੇਖ ਲਓ, ਇਹ ਲਾਲ ਚੀਨਾ ਜ਼ਿਆਦੇ ਆ। ਇਹਦਾ ਪੱਲਾ ਟੁੱਟਿਆ ਹੋਇਆ ਕਬੂਤਰ ਦਾ, ਇਹ ਵੀ ਵੱਡਾ ਕਬੂਤਰ ਆ। ਇਹ ਥੋੜ੍ਹੇ ਜਿਹੇ ਨਾ ਲੰਬਾਈ ਜੀ ਪਤਲੇ ਲੰਮੇ ਜਿਹੇ ਜ਼ਿਆਦੇ ਹੋ ਗਏ ਜਿਹੜੇ ਇਹ ਕਬੂਤਰ ਨੇਗੇ। ਚੁੱਪ ਕਰ ਦੇ। ਆਹ ਦੇਖ ਲਓ, ਇਹ ਗੁਰਦੇਵ ਵਾਲੇ, ਬਸ ਗੁਰਦੇਵ ਵਾਲੇ ਦੇ ਧੰਨੇ ਵਾਲਾ ਦਾ ਉਡਾਣ ਦਾ ਵੀ ਸਭ ਮੇਰੇ ਲਵੇ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਕੋਈ ਕਿਸੇ ਲਵੇ ਹੋਵੇ ਆਪਾਂ ਕਹਿ ਨਹੀਂ ਸਕਦੇ। ਮੈਨੂੰ ਇਹਨਾਂ ਦਾ ਬਾਈ ਕੋਈ ਜ਼ਿਆਦਾ ਫਰਕ ਨਹੀਂ ਲੱਗਦਾ ਹੈਗਾ, ਬਸ ਸਰੀਰਾਂ ਦੀ ਫਰਕ ਨੇ ਬਸ ਆਪਾਂ ਕਹਿ ਦਿੰਦੇ ਹਾਂ। ਜਿਵੇਂ ਜਾਂ ਜਿਹਦੇ ਲਵੇ ਉੱਡ ਜਾਂਦੇ ਆ ਜਿਹੇ ਜਿਹੇ, ਆਪਾਂ ਕਹਿ ਦਿੰਦੇ ਹਾਂ ਵੀ ਮੇਰੇ ਲਵੇ ਗੁਰਦੇਵ ਵਾਲੇ ਜ਼ਿਆਦਾ ਉੱਡ ਗਏ, ਕਿਉਂ ਖੂਨ ਨਹੀਂ ਕਈ ਵਾਰ ਸਹੀ ਹੁੰਦਾ ਹੈਗਾ। ਠੀਕ ਹੈ ਜੀ। ਆਪ ਦਾ ਦੇਖ ਲਓ ਵਾਈਬ੍ਰੇਸ਼ਨ ਕਿੰਨੀ ਹੈ ਇਹਦੀ ਕਬੂਤਰ ਦੀ। ਇਹ ਲਾਤ ਬੇਤਾਬ ਜ਼ਿਆਦਾ ਡਾਵੀ ਹੈ, ਬੇਤਾਬ ਹੀ।
ਬਸ ਕਾਰਨ ਕੀ ਆ, ਸਰੀਰ ਦੇਖ ਲਓ ਥੋੜ੍ਹਾ ਜਿਹਾ, ਜਿਹੜਾ ਗੁਰਦੇਵ ਵਾਲੇ ਕਬੂਤਰ ਆ ਨਾ, ਇਹ ਪਤਲੇ ਨੇ ਤੇ ਲੰਬਾਈ 'ਚ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਆ। ਬਸ ਜਿਹੜੇ ਗੁਰਦੇਵ ਵਾਲੇ ਕਬੂਤਰ ਆ, ਉਹਨਾਂ ਦੀ ਦਿੱਖ ਦੇਖ ਲਓ, ਗੁਰਦੇਵ ਵਾਲਿਆਂ ਦੀ ਇਹੀ ਜਿਹੀ ਹੁੰਦੀ ਆ। ਧਿਆਨ ਨਾਲ ਦੇਖ ਲਓ, ਅੱਖਾਂ ਕੱਚੀਆਂ ਪੀਲੀਆਂ, ਇਹਦੇ ਅੱਖਾਂ 'ਚ ਜੋਤੇ ਜਿਹੇ ਪੈਂਦੇ ਨੇਗੇ ਤੇ ਕੱਚੀਆਂ ਪੀਲੀਆਂ ਅੱਖਾਂ ਵਾਲੇ ਨੂੰ ਜੇ ਆਪਾਂ ਗੁਰਦੇਵ ਕਹਿੰਦੇ ਆ। ਨੋਕ ਜਿਹੜੀ ਹੁੰਦੀ ਆ ਲਾਲ ਹੁੰਦੀ ਆ, ਨੋਕ ਕਾਲੀ ਨਹੀਂ ਹੁੰਦੀ, ਲਾਲ ਨੋਕ ਹੁੰਦੀ ਆ ਗੁਰਦੇਵ ਵਾਲਿਆਂ ਦੀ, ਠੀਕ ਆ। ਆਹ ਮਖਿਆਲ ਚੀਨੇ ਜਿਹੇ ਹੁੰਦੇ ਆ ਜੀ। ਪੈਰ ਦੇਖ ਲਓ, ਇਹ ਜਾਮਣੀ ਨੇ ਕਬੂਤਰ ਦੇ, ਇਹ ਤਾਂ ਉਮਰ ਜ਼ਿਆਦੇ ਕਰਕੇ ਜਾਮਣੀ ਨੇ ਕਬੂਤਰ ਦੇ ਪੈਰ, ਠੀਕ ਆ। ਤੇ ਹੁਣ ਤੁਹਾਨੂੰ ਬਿੰਦਰ ਵਾਲੇ ਦਿਖਾਉਣਾ ਮੈਂ, ਬਿੰਦਰ ਵਾਲੀ ਤੁਹਾਨੂੰ ਦਿਖਾਉਣਾ। ਆ ਵੀ ਧੰਨੇ ਵਾਲਿਆਂ ਚੋਂ ਆ ਕਬੂਤਰੀ, ਆਹ ਖੱਟੀਆਂ ਦੀ। ਜਿਹੜੇ ਧੰਨੇ ਵਾਲੇ ਹੁੰਦੇ ਆ, ਇਹ ਖੱਟੀਆਂ ਦੇ, ਚਿੱਟੀਆਂ ਦੇ, ਕਾਲੀਆਂ ਦੇ, ਇਹ ਤਿੰਨ ਰੰਗ ਜ਼ਿਆਦੇ ਕੱਢਦੇ ਆ ਅੱਖਾਂ ਦੇ ਵਿੱਚ, ਅੱਖਾਂ ਦੇ ਕਲਰ ਜ਼ਿਆਦੇ ਬਦਲਦੇ ਆ। ਜਿਹੜੇ ਗੁਰਦੇਵ ਵਾਲੇ ਆਪਾਂ ਕਹਿੰਦੇ ਹੈਗੇ, ਉਹ ਕਲਰ ਜ਼ਿਆਦਾ ਕੱਚੀਆਂ ਪੀਲੀਆਂ ਅੱਖਾਂ ਰੱਖਦੇ ਨੇ, ਚਿੱਟੀਆਂ ਕਰ ਜਾਂਦੇ ਨੇ, ਕਾਲੀਆਂ ਕੂਲੀਆਂ ਉਹ ਨਹੀਂ ਘੱਟ ਕੱਢਦੇ ਆ ਉਹ। ਜਿਹੜੇ ਧੰਨੇ ਵਾਲੇ ਕਬੂਤਰ ਆ, ਇਹ ਜ਼ਿਆਦੇ ਕੱਢਦੇ ਹੈਗੇ, ਆਪਣੇ ਲਈ ਵੀ ਕੱਢਦੇ ਇਹ ਕਾਲੀਆਂ ਅੱਖਾਂ ਦੇ, ਲਾਲ ਚੀਨੇ, ਗੁੜ ਰੰਗੇ। ਹਾਂਜੀ, ਇਹ ਵੀ ਧੰਨੇ ਵਾਲਿਆਂ ਦੀ ਆ, ਅੱਖਾਂ ਇਹ ਖੱਟੀਆਂ ਕਰ ਗਈ, ਠੀਕ ਹੈ ਜੀ। ਛੋਟਾ ਜਿਹਾ ਸਰੀਰ ਆ, ਕੱਦ ਬਿਲਕੁਲ ਛੋਟਾ ਇਹਦਾ। ਇਹ ਦਿੱਤੀ ਹੋਈ ਸੀ ਆਪਣੇ ਭਰਾ ਨੂੰ ਕਿਸੇ ਨੂੰ ਬੱਚੇ ਕਢਾਉਣ ਲਈ, ਉਹਦੇ ਲਈ ਵੀ ਕੈਂਚੀ ਕਰੀ ਹੋਈ ਸੀ ਆਪਾਂ ਨੂੰ, ਬੱਚੇ ਕਢਾ ਕੇ ਭਰਾ ਮੋੜ ਗਿਆ। ਹੁਣ ਤੁਹਾਨੂੰ ਗੁਰਦੇਵ ਵਾਲਾ ਲੈ ਮਿੱਤਰੋ, ਹੁਣ ਆਪਾਂ ਦਿਖਾਉਣੇ ਤੁਹਾਨੂੰ ਬਿੰਦਰ ਵਾਲੇ, ਠੀਕ ਆ। ਬਿੰਦਰ ਵਾਲਿਆਂ 'ਚ ਰੰਗ ਕਿੰਨੇ ਹੁੰਦੇ ਆ, ਕਿੰਨੇ ਕਲਰ ਹੁੰਦੇ ਆ ਤੇ ਕਿੰਨੇ ਪ੍ਰਕਾਰ ਦੀਆਂ ਅੱਖਾਂ ਹੁੰਦੀਆਂ ਨੇ ਬਿੰਦਰ ਵਾਲਿਆਂ ਦੀਆਂ। ਬਿੰਦਰ ਵਾਲਿਆਂ ਦੀਆਂ ਅੱਖਾਂ ਜ਼ਿਆਦਾਤਰ ਚਿੱਟੀਆਂ ਅੱਖਾਂ ਹੀ ਹੁੰਦੀਆਂ ਨੇ ਬਾਈ ਬਿੰਦਰ ਵਾਲਿਆਂ ਦੀਆਂ, ਜਿਹੀਆਂ ਅੱਖਾਂ ਨੇ। ਬਿੰਦਰ ਵਾਲਿਆਂ ਨੂੰ ਜ਼ਿਆਦਾ ਲੋਕ ਲਾਲ ਸਿਰਿਆਂ ਨੂੰ ਪਸੰਦ ਕਰਦੇ ਆ। ਸਿਰ ਇਹਨਾਂ ਦੇ ਟੋਪੀਆਂ ਜ਼ਿਆਦਾ ਲਾਲ ਹੁੰਦੀਆਂ ਨੇ ਬਿੰਦਰ ਵਾਲਿਆਂ ਦੀਆਂ, ਕੱਦ ਲੰਮੇ ਹੁੰਦੇ ਆ। ਇਹ ਮਦੀਨ ਕਰਕੇ ਛੋਟਾ ਕੱਦ ਆ ਇਹਦਾ, ਨਹੀਂ ਕੱਦ ਇਹਨਾਂ ਦੇ ਹੋਰ ਵੀ ਲੰਮੇ ਹੁੰਦੇ ਆ ਜਿਹੜੇ ਬਿੰਦਰ ਵਾਲੇ ਕਬੂਤਰ ਹੁੰਦੇ ਆ। ਆਹ ਦੇਖ ਲਓ ਬਿੰਦਰ ਵਾਲਿਆਂ ਦੀ ਪਹਿਚਾਣ। ਸਿਰ ਇਹਨਾਂ ਦੇ ਲੰਬੇ ਹੁੰਦੇ ਆ, ਸਿਰ ਇਹਨਾਂ ਦੇ ਚੌਰਸ ਨਹੀਂ ਹੁੰਦੇ। ਜਿਵੇਂ ਮੀਰਾ ਆਪਦੇ ਉੱਤੇ ਤੁਹਾਨੂੰ ਸਿਰ ਦਿਖਾਏ ਸੀਗੇ ਚੌਰਸ, ਉਵੇਂ ਸਿਰ ਨਹੀਂ ਹੁੰਦੇ ਇਹਨਾਂ ਦੇ। ਇਹਨਾਂ ਦੇ ਸਿਰ ਲੰਬਾਈ 'ਚ ਹੁੰਦੇ ਆ ਪਿੱਛੇ ਨੂੰ, ਠੀਕ ਆ। ਇਹ ਜੁੱਟ ਦੇਖ, ਇੱਥੇ ਵੀ ਜੁੱਟ ਕੱਢ ਜਾਂਦੇ ਆ ਜਿਹੜੇ ਬਿੰਦਰ ਵਾਲੇ ਕਬੂਤਰ ਹੁੰਦੇ ਆ। ਆਹ ਆਹ ਮੋਢੇ 'ਤੇ ਜਿਹੜਾ ਬਿੰਦਰ ਵਾਲੇ ਹੁੰਦੇ ਆ ਨਾ, ਇਹ ਲਾਲ ਸਿਰੇ, ਇਹ ਮੋਢੇ 'ਤੇ ਜਾਂ ਸਾਰੇ ਸਰੀਰ 'ਤੇ ਕਿਤੇ ਨਾ ਕਿਤੇ ਇੱਕ ਜੁੱਟ ਕੱਢਦੀ ਕੱਢਦੇ ਆ ਵੱਡਾ। ਦੇਖ ਜਿਵੇਂ ਆਹ ਉਰੇ ਕੱਢਿਆ ਹੋਇਆ ਇਹਦਾ, ਇਹ ਜੁੱਟ ਕੱਢਦੀ ਕੱਢਦੇ ਆ ਮੋਢਿਆਂ 'ਤੇ ਜਿਹੜੇ ਬਿੰਦਰ ਵਾਲੇ ਕਬੂਤਰ ਹੁੰਦੇ ਆ। ਹੁਣ ਤੁਹਾਨੂੰ ਬਿੰ ਰੱਤੇ ਦਿਖਾਉਣਾ, ਜਿਹੜੇ ਇਹ ਰੱਤੇ ਕੱਢਦੇ ਆ ਉਹ ਵੀ ਦਿਖਾਉਣੇ ਤੁਹਾਨੂੰ ਆਪਾਂ। ਆਹ ਬਿੰਦਰ ਵਾਲਾ ਰੱਤਾ, ਇਹ ਬਿੰਦਰ ਵਾਲਿਆਂ ਦੇ ਨੇ, ਲਾਲ ਸਿਰੇ ਕੱਢਦੇ ਆ, ਇਹ ਰੱਤੇ ਕੱਢਦੇ ਆ। ਆਪਣੇ ਲਵੇ ਦੋ ਪ੍ਰਕਾਰ ਦੀ ਕੱਢਿਆ। ਪਰ ਜਿਵੇਂ ਤੁਹਾਨੂੰ ਕਿਹਾ ਨੀ, ਇਹਨਾਂ ਦੇ ਵਿੱਚੋਂ ਆਹ ਕਾਲੀਆਂ ਹੁੰਦੀਆਂ ਨੇ, ਆਹ ਧਾਰੀਆਂ ਹੀ ਆਹ ਆਹ ਦੇਖ ਲਓ ਫਰਾਂ 'ਚ, ਇਹਦੇ ਪੱਲਿਆਂ 'ਚ। ਇਹ ਬਿੰਦਰ ਵਾਲੇ ਹੁੰਦੇ ਆ। ਆਹ ਮੌਜ ਆਪਣੇ ਪਹਿਲੀ ਵਾਰ ਕੱਢੀ, ਉਈਂ ਕੱਢਤੀ ਕੁਦਰਤੀ, ਪਿੱਛੇ ਪੁੱਛੇ 'ਚ ਹੋਊ ਇਹਨਾਂ ਦੇ ਮੌਜ ਕਿਤੇ ਤਾਂ ਕੱਢਤੀ, ਨਹੀਂ ਮੌਜ ਮੂਜ ਨਹੀਂ ਕੱਢਦੇ ਹੈਗੇ ਜਿਹੜੇ ਬਿੰਦਰ ਵਾਲੇ ਹੁੰਦੇ ਆ। ਕੋਈ ਵਿੱਚ ਆਪਣੇ ਮਿੱਸ ਇਹੀ ਜਿਹੀ ਪਾਈ ਹੋਵੇ ਤਾਂ ਕੱਢ ਦੇਣ ਤਾਂ ਕਹਿਣਾ ਕੀ ਆ, ਨਹੀਂ ਬਿੰਦਰ ਵਾਲੇ ਕਬੂਤਰ ਮੌਜ ਨਹੀਂ ਕੱਢਦੇ ਹੈਗੇ। ਇਹ 'ਚ ਕੋਈ ਮਿੱਸ ਹੋਊ ਪਿੱਛੋਂ ਤਾਂ ਕਰਕੇ ਕੱਢ ਗਏ ਹਨਾ। ਆਹ ਦੇਖੋ ਅੱਖਾਂ ਚਿੱਟੀਆਂ, ਖੱਟੀਆਂ ਅੱਖਾਂ ਦੇ ਕਬੂਤਰ ਨਹੀਂ ਕੱਢਦੇ ਬਾਈ। ਬਿੰਦਰ ਵਾਲੇ ਜਿਹੜੇ ਕਬੂਤਰ ਹੁੰਦੇ ਆ, ਖੱਟੀਆਂ ਅੱਖਾਂ ਦੇ ਬੱਚੇ ਬੁੱਚੇ ਨਹੀਂ ਕੱਢਦੇ ਹੈਗੇ ਇਹ। ਦੇਖ ਲਓ ਸਰੀਰ ਇਹਦਾ, ਇਹ ਥੋੜ੍ਹੇ ਬਹੁਤ ਲੰਬੇ ਹੁੰਦੇ ਆ ਜਿਹੜੇ ਬਿੰਦਰ ਵਾਲੇ ਕਬੂਤਰ ਹੁੰਦੇ ਆ। ਨਸਲਾਂ ਆਪਣੇ ਕੋਲੇ ਸਾਰੀਆਂ ਹੀ ਨੇ, ਬਸ ਜਿਹੜੇ ਵੀ ਭਰਾ ਤੁਹਾਨੂੰ ਸਾਰੀਆਂ ਦਿਖਾਇਆ ਕਰਾਂਗੇ ਆਪਾਂ, ਠੀਕ ਹੈ ਜੀ। ਜਿਹੜੇ ਵੀ ਭਰਾ ਆਪਣਾ ਚੈਨਲ ਦੇਖਦੇ ਆ, ਆਪਣੇ ਚੈਨਲ ਨੂੰ subscriber ਜ਼ਰੂਰ ਕਰ ਲਿਆ ਕਰੋ ਅਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਨੂੰ। ਤੁਹਾਨੂੰ ਸਾਰੀਆਂ ਨਸਲਾਂ ਬਾਰੇ ਆਪਾਂ ਦੱਸਾਂਗੇ, ਠੀਕ ਹੈ ਜੀ। ਜਿੰਨੀ ਆਪਾਂ ਨੂੰ ਨੌਲੇਜ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਾਂਗੇ ਸਾਰੇ ਭਰਾਵਾਂ ਨਾਲ, ਠੀਕ ਹੈ ਜੀ। ਹੋਰ ਦਿਖਾਉਣਾ ਤੁਹਾਨੂੰ ਇਹਨਾਂ ਦਾ ਇੱਕ ਕਲਰ ਆਪਣੇ ਲਈ ਜਿਹੜਾ ਹੋਰ ਕੱਢਿਆ ਬਿੰਦਰ ਵਾਲੇ ਨੂੰ, ਉਹ ਵੀ ਦਿਖਾਉਣਾ ਰਹੀ। ਇਹਦੇ ਵਿੱਚ ਮਿੱਸ ਆ ਪੁੰਨੂ ਵਾਲੇ ਕਬੂਤਰਾਂ ਦੀ, ਪੁੰਨੂ ਵਾਲੇ ਤੇ ਬਿੰਦਰ ਵਾਲਿਆਂ ਦਾ। ਇਹ ਦੇਖਣ ਨੂੰ ਕਬੂਤਰ ਸਾਲਾ ਗੰਦੜ ਜਾ, ਮਤਲਬ ਹੋਰ ਹੀ ਘਸਮੈਲਾ ਜਾ, ਪਰ ਇਹ ਲੋ ਨੂੰ ਬਾਹਲੇ ਚੰਗੇ ਆ ਕਬੂਤਰ ਇਹ। ਪਤਾ ਨਹੀਂ ਪੁੰਨੂ ਵਾਲਿਆਂ ਕਰਕੇ ਇੰਨੇ ਬਾਹਲੇ ਚੰਗੇ ਬਣ ਗਏ ਇਹ। ਇਹਦਾ ਕਲਰ ਵੀ ਇਹਨਾਂ ਦਾ ਇਹੋ ਜਿਹਾ ਹੋ ਗਿਆ, ਅੱਖਾਂ ਵੀ ਇਹ ਪੁੰਨੂ ਵਾਲਿਆਂ ਕਰਕੇ ਖੱਟੀਆਂ ਕਰ ਗਿਆ, ਪਰ ਇਹ ਡਾਵੇ ਬਹੁਤ ਜ਼ਿਆਦੇ ਆ। ਆਹ ਤੇ ਪੁੰਨੂ ਵਾਲੇ ਜਿਵੇਂ ਆਪਾਂ ਕਹਿੰਦੇ ਨਾ ਰੰਗ ਆਪਦਾ ਛੱਡ ਜਾਂਦੇ, ਦੇਖ ਇਹਦੇ ਵਿੱਚ ਕਾਲਸ ਆ ਗਈ, ਲਾਲ ਆ ਗਿਆ, ਚਿੱਟਾ ਆ ਗਿਆ, ਲੈ ਆਹ ਕਾਲਾ ਫਰ ਆ ਇਹਦੇ, ਜਿਵੇਂ ਕਲਫ ਲੱਗੀ ਹੁੰਦੀ ਦੇਖ ਆਹ। ਇਹ ਪੁੰਨੂ ਵਾਲਿਆਂ ਦੀ ਮਿੱਸ ਹੈ, ਇਹਦੇ ਵਿੱਚ ਤਿੰਨ ਰੰਗ ਕਰ ਗਿਆ। ਧੰਨੇ ਵਾਲੇ ਕਬੂਤਰਾਂ ਵਰਗਾ ਕਬੂਤਰ ਬਣ ਗਿਆ। ਜੇ ਆਪਾਂ ਐਂ ਤਾਂ ਹੁਣ ਇਹਨੂੰ ਧੰਨੇ ਵਾਲਾ ਵੀ ਕਹਿ ਸਕਦੇ ਸੀ, ਮੈਂ ਤੁਹਾਨੂੰ ਕਹਿ ਦਿੰਦਾ, ਪਰ ਇਹ ਧੰਨੇ ਵਾਲਿਆਂ ਦਾ ਇਹਦੇ ਵਿੱਚ ਕੁਛ ਨਹੀਂ ਹੈਗਾ। ਬਿੰਦਰ ਵਾਲੇ ਤੇ ਪੁੰਨੂ ਵਾਲੇ ਦੋ ਖੂਨ ਨੇ ਇਹਦੇ ਵਿੱਚ ਕਬੂਤਰ ਦੇ। ਓਕੇ ਭਰਾ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਣੇ ਚੈਨਲ ਨੂੰ subscriber ਭਾਈ ਜ਼ਰੂਰ ਕਰ ਲਿਓ ਸਾਰੇ ਭਰਾ ਜਿਹੜੇ ਵੀ ਆਪਣਾ ਚੈਨਲ ਦੇਖਦੇ ਆ। ਗਰਮੀ ਬਹੁਤ ਜ਼ਿਆਦਾ ਆ, ਠੰਡ ਜਿਹੀ ਹੋ ਜਾਂਦੀ, ਫਿਰ ਆਪਾਂ ਰੈਗੂਲਰ ਬਣਾਇਆ ਕਰਾਂਗੇ ਬਾਈ ਵੀਡੀਓਆਂ, ਠੀਕ ਹੈ ਜੀ। ਓਕੇ ਭਰਾ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।